ਸਵੇਰੇ ਸਵੇਰੇ ਸੈਰ ਨੂੰ ਮਨ ਕੀਤਾ, ਦੋ ਤਿੰਨ ਦਿਨ ਰਹਿ ਗਏ ਮੇਰੇ ਆਸਟ੍ਰੇਲੀਆ 'ਚ। ਮੈਂ ਬਾਹਰ ਨਿਕਲਿਆ, ਮੈਂ ਕਿਹਾ ਕਿਤੇ ਬੱਦਲ ਹੈ। ਜਦ ਦੇਖਿਆ ਉੱਪਰ ਜਹਾਜ਼ ਮਹਾਰਾਜ ਉੱਡਦੇ ਜਾ ਰਹੇ ਨੇ। ਇਹ ਜਹਾਜ਼ਾਂ ਦਾ ਤਾਂ ਨਾ ਇਹ ਰਾਜਦੀਪ ਉਹਨਾਂ ਦੇ ਘਰ ਲਵੇ ਆ ਜਿਹਾ ਸਿਸਟਮ ਹੈ, ਮਿੰਟ ਮਿੰਟ ਬਾਅਦ ਉੱਡਦੇ ਨੇ। ਮੈਂ ਕਿਹਾ ਚੱਲ ਤੁਹਾਨੂੰ ਸਵੇਰ ਦਾ ਤੁਹਾਨੂੰ ਮੌਸਮ ਦਿਖਾ ਦਾਂ ਯਾਰ, ਮੌਸਮ ਕਿਹਾ ਜਿਹਾ। ਦੇਖੋ ਆਸਟ੍ਰੇਲੀਆ 'ਚ ਆਪਣੇ ਪਿੰਡਾਂ 'ਚ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਦੇਖੋ ਇਹ ਪੇਂਡੂ ਏਰੀਆ ਟਰਾਗਿਨੀਨਾ ਦਾ, ਵੀਹ ਕਿਲੋਮੀਟਰ ਦੀ ਸੈਰ ਹੈ ਜੀ ਨਾ, ਵੀਹ ਕਿਲੋਮੀਟਰ ਦਾ ਦੀ ਸਪੀਡ ਵੀ ਕਾਰ ਇੱਧਰ ਨੂੰ ਆਵੇ ਤਾਂ ਵੀਹ ਤੋਂ ਜੇ ਚਾਲੀ ਤੇ ਆ ਕੇ ਕੋਈ ਬੱਚਾ ਬੱਚਾ ਆ ਜਾਂਦਾ ਮੂਹਰੇ ਤਾਂ ਕਾਰ ਵਾਲੇ ਨੂੰ ਤੇਲ ਦਊਗੀ ਗੌਰਮੈਂਟ। ਤੇ ਫਿਰ ਮੈਂ ਸੋਚਿਆ ਵੀ ਚਲੋ ਆਹ ਮਹਾਸ਼ਾ ਜੀ ਇੱਥੇ ਬੈਠੇ ਨੇ, ਇਹਨਾਂ ਨੂੰ ਮਾੜਾ ਜਿਹਾ ਦੇਖ ਦੂਖ ਲਈਏ ਵੀ ਇਹ ਸਾਲੇ ਰਾਤ ਦਿਨ ਇਹਨਾਂ ਨੂੰ ਕੰਮ ਕੋਈ ਨਹੀਂ ਹੈਗਾ ਇੱਥੇ। ਕਾਂਗਰੂ ਜੀ ਇਹਨਾਂ ਨੂੰ ਕਹਿੰਦੇ ਨੇ, ਕਾਂਗਰੂ। ਆਸਟ੍ਰੇਲੀਆ ਦੇ ਕਾਂਗਰੂ ਦੇਖ ਲਓ। ਮੈਂ ਕਿਹਾ ਲਓ ਜੀ। ਉਹ ਭਾਈ ਕੀ ਕਰਦੇ ਹੋ ਤੁਸੀਂ ਮੁੰਡਿਓ? ਉਹ ਮੁੰਡਿਓ, ਕੁਛ ਖਾਣਾ ਪੀਣਾ ਦੱਸੋ ਭਾਈ, ਮੈਂ ਲਿਆ ਦਿੰਦਾ ਘਰੋਂ। ਹੁਣ ਆਪਣੇ ਤਾਂ ਦੇਖ ਲਓ, ਜੇ ਕਿਤੇ ਕੋਈ ਜਾਨਵਰ ਨੇ ਉਹਨਾਂ ਨੂੰ ਖਾਣਾ ਪਾ ਆਉਂਦੇ ਨੇ। ਆਪਣੇ ਬੀੜ 'ਚ ਕਿੰਨੇ ਹੁੰਦੇ ਨੇ ਬਾਂਦਰ ਟਿੱਡੇ, ਸਭ ਨੂੰ ਖਾਣਾ ਮਿਲਦਾ। ਇੱਥੇ ਗੋਰਿਆਂ ਦੇ ਦੇਖ ਲੈ ਤੂੰ, ਕਦੇ ਇੱਕ ਰੋਟੀ ਨਹੀਂ ਪਾਉਂਦਾ ਦੇਖਿਆ ਮੈਂ ਵੀ ਕੋਈ ਬੰਦਾ ਗੋਰਾ ਕੁਛ ਪਾ ਗਿਆ। ਆਪਣੇ ਵਾਲੇ ਪੰਜਾਬੀਆਂ ਦੇ ਜਿਹੜੇ ਆਹ ਘਰ ਨੇ ਆਲੇ ਦੁਆਲੇ ਆਹ, ਇਹ ਭਾਈ ਜਿਹੜਾ ਵੀ ਘਰ ਦਾ ਖਾਣਾ ਖੂਣਾ ਬਚਦਾ ਉਹ ਇੱਕ ਤਾਂ ਕਾਂ ਨੇ ਉਰੇ, ਇੱਕ ਇਹ ਕਾਂਗਰੂ ਜੀ ਮਹਾਰਾਜ ਨੇ। ਇਹ ਵੀ ਇਹਨਾਂ ਦਾ ਲਾਸਟ ਰੈਣ ਬਸੇਰਾ ਹੈ, ਕਿਉਂਕਿ ਇਹਨਾਂ ਨੂੰ ਧੱਕਦੀ ਤੁਰੀ ਜਾਂਦੀ ਹੈ ਇਹ ਆਸਟ੍ਰੇਲੀਅਨ ਆਬਾਦੀ। ਇਹ ਇਦੋਂ ਵੀ ਅੱਗੇ ਵੀਹ ਕਿਲੋਮੀਟਰ ਤੱਕ ਆਸਟ੍ਰੇਲੀਆ ਵੱਸ ਗਿਆ ਤੇ ਹੁਣ ਇਹ ਹੌਲੀ ਹੌਲੀ ਬਾਹਰ ਜਾਈ ਜਾ ਰਹੇ ਨੇ। ਪਰ ਆਹ ਜਿਹੜੇ ਕਾਂਗਰੂ ਨੇ ਇਹ ਇੰਨੇ ਕੁ ਏਰੀਏ 'ਚ ਨੇ ਬਸ। ਉਹ ਜਿਹੜਾ ਸਫੈਦੇ ਖੜ੍ਹੇ ਨੇ ਦੋ ਆਹ, ਇਹਦੇ ਵਿੱਚ ਜੈਕਲ ਵੀ ਰਹਿੰਦਾ, ਜੈਕਲ। ਇੱਧਰ ਗਿੱਦੜ ਨੂੰ ਜੈਕਲ ਕਹਿੰਦੇ ਨੇ, ਜੈਕਲ। ਤੇ ਇਹ ਇਹਨਾਂ 'ਚ ਗਿੱਦੜ ਵੀ ਰਹਿੰਦੇ ਨੇ। ਇਹ ਜੰਗਲ ਸੀਗਾ ਜਦੋਂ ਮੈਂ ਦੋ ਹਜ਼ਾਰ ਉੱਨੀ 'ਚ ਆਇਆ, ਉਦੋਂ ਉਜਾੜ ਬੀਆਬਾਨ ਸੀ। ਪਰ ਹੁਣ ਉਹ ਦੇਖੋ ਪਰਲੇ ਪਾਸੇ ਨਿਸ਼ਾਨੀਆਂ ਲਾਤੀਆਂ। ਆਹ ਵਿਚਾਰਿਆਂ ਦਾ ਜਿਹੜਾ ਇੰਨਾ ਕੁ ਘਰ ਹੈ, ਮੈਨੂੰ ਲੱਗਦਾ ਇਹ ਵੀ ਸਰਕਾਰ ਨੇ ਖਾ ਜਾਣਾ। ਜੇ ਤੁਸੀਂ ਕਹੋ ਵੀ ਕੁਦਰਤ ਦਾ ਦੋਹਣ ਕੱਲਾ ਏਸ਼ੀਆ ਕਰ ਰਿਹਾ ਤਾਂ ਭੁੱਲ ਜਾਓ। ਸਾਰਿਆਂ ਨਾਲੋਂ ਜ਼ਿਆਦਾ ਕੁਦਰਤ ਦੀ ਜਿਹੜੀ ਜਾਣੀ ਦੀ ਨੁਕਸਾਨ ਕੀਤਾ ਉਹ ਗੋਰਿਆਂ ਨੇ ਕੀਤਾ, ਅੰਗਰੇਜ਼ਾਂ ਨੇ ਕੀਤਾ। ਅੱਜ ਇਹ ਕਹਿ ਰਹੇ ਨੇ ਨਾ ਵੀ ਉਹ ਜਿਹੜੀ ਗਰੀਨ ਹਾਊਸ ਗੈਸਾਂ ਦਾ ਵਿਸਰਜਣ ਘੱਟ ਕਰੋ, ਇਹ ਬੜੀਆਂ ਬੜੀਆਂ ਕਾਨਫਰੰਸਾਂ ਕਰਦੇ ਨੇ ਤੇ ਦਬਾਅ ਪਾਉਂਦੇ ਨੇ ਏਸ਼ੀਆ 'ਤੇ, ਕਿਉਂਕਿ ਏਸ਼ੀਆ ਜੇ ਅੱਜ ਗਰੀਨ ਹਾਊਸ ਗੈਸਾਂ ਕੱਢੂਗਾ ਤਾਂ ਉਹ ਤਰੱਕੀ ਕਰੂਗਾ। ਜਿਹੜੇ ਵੀ ਮੁਲਕ ਨੇ ਤਰੱਕੀ ਕੀਤੀ ਹੈ, ਚਾਹੇ ਉਹ ਅਮਰੀਕਾ ਚਾਹੇ ਇੰਗਲੈਂਡ ਹੈ, ਉਹਨੇ ਕੁਦਰਤ ਦਾ ਦੋਹਨ ਕੀਤਾ। ਉਹਨੇ ਉੱਥੇ ਦੇ ਲੋਕਲ ਜਿਹੜੇ ਬਸ਼ਿੰਦੇ ਰਹਿੰਦੇ ਸੀਗੇ, ਜਿਵੇਂ ਕੈਨੇਡਾ 'ਚ ਸੀਗੇ ਉਹ ਰੈੱਡ ਇੰਡੀਅਨ, ਉਹਨਾਂ ਨੂੰ ਮਾਰਿਆ। ਇਹਨਾਂ ਨੇ ਵੀ ਐਬੋਰੀਜਨਲ ਜਿਹੜੇ ਲੋਕ ਸੀਗੇ ਆਸਟ੍ਰੇਲੀਆ ਦੇ, ਅਠਾਰਾਂ ਸੌ ਅੱਸੀ 'ਚ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅੱਜ ਵੀ ਉਹਨਾਂ ਦੀ ਆਬਾਦੀ ਇੱਥੇ ਹੈਗੀ ਹੈ। ਤੇ ਇਹ ਹੈ ਕੁਦਰਤ ਨਾਲ ਖਿਲਵਾੜ। ਤੇ ਇਤਿਹਾਸ ਆਪਣੇ ਆਪ ਨੂੰ ਇੱਕ ਵਾਰੀ ਫੇਰ ਦੁਹਰਾਉਂਦਾ ਹੈ। ਪਰਮਾਣੂ ਜੰਗ ਦੇ ਕੰਢੇ ਤੇ ਖੜੀ ਜਿਹੜੀ ਸਾਡੀ ਲੋਕਾਈ ਹੈ, ਉਹਦੇ 'ਚ ਸਭ ਤੋਂ ਪਹਿਲਾਂ ਪਰਮਾਣੂ ਜੰਗ ਇਹਨਾਂ ਦੇਸ਼ਾਂ 'ਚ ਲੱਗਣੀ ਆ ਆਪਸ 'ਚ। ਬਾਕੀ ਏਸ਼ੀਆ, ਮਿਡਲ ਈਸਟ ਤਾਂ ਇੱਕਣੀ ਲੜ ਲੁੜ ਕੇ ਫੇਰ ਉੱਠ ਖੜਦੇ ਨੇ, ਪਰ ਇਹ ਉੱਠਣ ਜੋਗੇ ਨਹੀਂ ਰਹਿਣੇ। ਜਿੱਦਾਂ ਇਹਨਾਂ ਦੀ ਜੰਗ ਲੱਗੀ ਰਸ਼ੀਆ ਨਾਲ, ਉੱਦਾਂ ਇਹਨਾਂ ਨੇ ਉੱਠਣਾ ਨਹੀਂ ਹੈਗਾ, ਕਿਉਂਕਿ ਪਚਵੰਜਾ ਸੌ ਬੰਬ ਨੇ ਜਿਹੜੇ ਰਸ਼ੀਆ ਕੋਲੇ, ਉਹ ਆਪਣੀ ਧਰਤੀ ਨੂੰ ਹਜ਼ਾਰ ਵਾਰੀ ਤਹਿਸ ਨਹਿਸ ਕਰ ਸਕਦੇ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਨਵੀਂ ਦੱਸਾਂ ਹੋਰ, ਜਿਹੜਾ ਮੰਗਲ ਗ੍ਰਹਿ ਸੀ, ਮੰਗਲ ਗ੍ਰਹਿ ਤੇ ਆਬਾਦੀ ਸੀਗੀ ਲੱਖਾਂ ਸਾਲ ਪਹਿਲਾਂ। ਜਿਹੜਾ ਪਰਮਾਣੂ ਯੁੱਗ ਚੱਲਿਆ, ਜਿਹੜੇ ਪਰਮਾਣੂ ਯੁੱਧ ਹੋਏ, ਜਿਹੜੇ ਅੱਜ ਆਪਾਂ ਆਦਿ ਗ੍ਰੰਥਾਂ 'ਚ ਪੜ੍ਹਦੇ ਹਾਂ, ਉਹ ਪਰਮਾਣੂ ਯੁੱਧ ਮੰਗਲ ਤੇ, ਸ਼ੁੱਕਰ ਤੇ, ਬ੍ਰਹਿਸਪਤੀ ਤੇ ਉਹ ਲੜੇ ਗਏ ਸੀ। ਉੱਥੇ ਆਬਾਦੀ ਕਿਉਂ ਨਹੀਂ? ਕਿਤੇ ਤਾਂ ਬਰਫ਼ ਪਈ ਹੈ, ਕਿਤੇ ਅੱਗ ਏ ਪੈਂਦੀ ਹੈ, ਕਿਉਂਕਿ ਉਹ ਧਰਤੀਆਂ ਸੀ ਜਿਹੜੀਆਂ, ਉਹ ਜਿਹੜੇ ਤ੍ਰੇਤਾ ਯੁੱਗ ਹੋਇਆ, ਦੁਆਪਰ ਯੁੱਗ ਹੋਇਆ, ਉਹਦੇ 'ਤੇ ਉਹਨਾਂ ਉਹ ਧਰਤੀਆਂ 'ਤੇ ਜਾਂਦੇ ਸੀ। ਸਾਡੇ ਆਕਾਸ਼ੀ ਜਿਹੜੇ ਹਵਾਈ ਜਹਾਜ਼ ਸੀ, ਉਹ ਆਮ ਹੀ ਵਿਚਰਦੇ ਸੀ। ਉਦੋਂ ਵਿਗਿਆਨ ਇੰਨੀ ਤਰੱਕੀ ਕਰ ਗਿਆ ਸੀ, ਗ੍ਰੰਥ ਦੱਸਦੇ ਨੇ। ਪਰ ਪਰਮਾਣੂ ਯੁੱਧ ਨੇ, ਜਿਹਨੂੰ ਬ੍ਰਹਮਾਸਤਰ ਕਹਿੰਦੇ ਸੀ, ਮਹਾਭਾਰਤ 'ਚ ਦੇਖੇ ਸੀ ਨਾ ਤੁਸੀਂ ਵੀ ਉੜਿਆ ਮਿੰਟ 'ਚ ਮੰਗਲ ਗ੍ਰਹਿ 'ਤੇ ਪਹੁੰਚ ਗਿਆ, ਉਹ ਸਾਰੇ ਵਿਕਸਿਤ ਜਿਹੜੀ ਸੱਭਿਅਤਾ ਸੀਗੀ ਉਹਦੀਆਂ ਨਿਸ਼ਾਨੀਆਂ ਸੀਗੀਆਂ ਤੇ ਬਾਅਦ ਦੇ ਵਿੱਚ ਉਹ ਖਤਮ ਹੋ ਗਈ। ਅੱਜ ਮੰਗਲ ਗ੍ਰਹਿ ਹਜ਼ਾਰਾਂ ਸਾਲ ਦਾ ਵੀਰਾਨ ਪਿਆ ਤੇ ਇਹ ਵੀ ਹੁਣ ਇਸੇ ਤਰ੍ਹਾਂ ਹੀ ਲੱਗੇ ਹੋਏ ਨੇ।
ਕਦੇ ਵੀ ਧਰਤੀ ਦਾ ਇਹ ਖਾਤਮਾ ਕਰ ਸਕਦੇ ਨੇ ਪਰਮਾਣੂ ਹਥਿਆਰ ਨੇ ਜਿਹੜੇ। ਛੋਟੇ ਛੋਟਾ ਦੇਸ਼ ਕੁੱਤੀ ਵਰਗਾ ਪਾਕਿਸਤਾਨ ਵੀ ਪਰਮਾਣੂ ਹਥਿਆਰ ਲਾਈ ਬੈਠਾ ਹੈ। ਦੱਖਣੀ ਕੋਰੀਆ ਵਾਲਾ ਪਾਗਲ ਉਹ, ਦੱਖਣੀ ਕੋਰੀਆ ਦਾ ਨਹੀਂ, ਤਾਨਾਸ਼ਾਹ ਪਾਗਲ ਉਹ ਲਈ ਬੈਠਾ। ਜਿਹਦੇ ਕੋਲ ਪਰਮਾਣੂ ਹਥਿਆਰ ਨੇ, ਉਹਦੇ ਵੱਲ ਗੋਰੇ ਨਾ ਝਾਕਦੇ ਵੀ ਨਹੀਂ। ਇੰਡੀਆ ਕੋਲੇ ਜੇ ਪਰਮਾਣੂ ਹਥਿਆਰ ਨਾ ਹੁੰਦੇ ਨਾ, ਹੁਣ ਨੂੰ ਅਮਰੀਕਾ ਇੱਥੇ ਜੰਗ ਲਵਾ ਚੁੱਕਿਆ ਹੁੰਦਾ। ਜਿਹੜਾ ਇੰਦਰਾ ਗਾਂਧੀ ਨੇ ਪਰਮਾਣੂ ਪੋਖਰਨ ਕੀਤਾ ਸੀ, ਉਹ ਇਸੇ ਕਰਕੇ ਕੀਤਾ ਸੀ। ਇਹ ਜਿਹੜੇ ਅਮਰੀਕਨ ਤੇ ਬ੍ਰਿਟੇਨੀ ਸੀਗੇ, ਇਹ ਇੰਦਰਾ ਗਾਂਧੀ ਨੂੰ ਡੈਣ ਕਹਿੰਦੇ ਸੀ, ਕਿਉਂਕਿ ਉਹ ਇਹਨਾਂ ਦੇ ਗੇੜ 'ਚ ਨਹੀਂ ਸੀ ਆਈ। ਰੋਨਾਲਡ ਰੀਗਨ ਹੁੰਦਾ ਸੀ ਅਮਰੀਕਾ ਦਾ, ਅਤੇ ਉਦੋਂ ਬਾਅਦ 'ਚ ਵਾਜਪਾਈ ਨੇ ਫਿਰ ਸਿਰਾ ਹੀ ਲਾਤਾ ਸੀਗਾ, ਜਦੋਂ ਉਹਨੇ ਇੱਕ ਉਹ ਕੀਤਾ ਪਰਮਾਣੂ ਧਮਾਕਾ। ਬਸ ਫਿਰ ਤਾਂ ਉਦੋਂ ਬਾਅਦ 'ਚ ਤਾਂ ਫਿਰ ਦੇਸ਼ ਆਪਣਾ ਪਰਮਾਣੂ ਸ਼ਕਤੀ ਬਣ ਗਿਆ। ਨਹੀਂ ਤਾਂ ਇਹ ਪਾਕਿਸਤਾਨ ਨੂੰ ਉਂਗਲ ਲਾ ਲਾ ਕੇ ਲੜਾਉਣ ਨੂੰ ਫਿਰਦੇ ਸੀਗੇ ਵੀ ਇਹਨਾਂ ਦੀ ਜੰਗ ਲੱਗੀ ਰਹੇ, ਵੀ ਇਹ ਵਿਕਸਿਤ ਦੇਸ਼ਾਂ 'ਚ ਸ਼ਾਮਲ ਨਾ ਹੋ ਜਾਣ। ਪਰ ਅੱਜ ਇੰਡੀਆ ਵਿਕਸਿਤ ਦੇਸ਼ਾਂ ਵੱਲ ਜਾ ਰਿਹਾ। ਇਸ ਲਈ ਤੁਹਾਨੂੰ ਆਸਟ੍ਰੇਲੀਆ ਦੇ ਲਾਸਟ ਕੰਗਾਰੂ ਦਿਖਾ ਦਿੰਦਾ। ਦੇਖ ਲਓ ਭਾਈ, ਲਾਸਟ ਕੰਗਾਰੂ ਨੇ ਇਹ। ਇਹਨਾਂ ਨੇ ਬਸ ਇਸੇ ਤਰ੍ਹਾਂ ਹੀ ਜਾਂ ਭੱਜ ਭੁੱਜ ਜਾਣਾ ਬਾਹਰ ਨੂੰ ਕਿਤੇ। ਅੱਛਾ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸੁਬਾਹ ਸੁਬਾਹ ਦੀ ਮਾਰਨਿੰਗ ਦਿਖਾਤੀ। ਸਵੇਰ ਦੇ ਸਾਢੇ ਛੇ ਵਜੇ ਨੇ। ਇਹ ਲੋਕਾਂ ਨੇ ਸਾਰਿਆਂ ਨੇ ਕੰਮਾਂ ਤੇ ਨਿਕਲ ਜਾਣਾ। ਹੁਣ ਜਿੰਨੀਆਂ ਗੱਡੀਆਂ ਖੜੀਆਂ ਨੇ, ਸਭ ਭੱਜ ਜਾਣੀਆਂ ਨੇ। ਠੀਕ ਹੈ ਜੀ। ਆਹ ਜਿਹੜੀ ਦੂਰ ਆਵਾਜ਼ ਆਉਂਦੀ ਹੈ, ਗੱਡੀਆਂ ਦੀ ਹੈ, ਕੋਈ ਜਹਾਜ਼ ਨਹੀਂ ਹੈਗਾ। ਆਹ ਦੇਖੋ ਕਿੰਨੀ ਆਵਾਜ਼ ਆ ਰਹੀ ਹੈ, ਜਿਵੇਂ ਕੋਈ ਪਾਣੀ ਗਿਰਦਾ ਹੁੰਦਾ। ਇਹ ਸੜਕ ਤੇ ਸਾਰੇ ਲੋਕ ਆਪਦੇ ਕੰਮਾਂ ਨੂੰ ਚੱਲੇ ਨੇ। ਪੰਜਾਬ 'ਚ ਦੇਖ ਲਿਓ ਕਿੱਡੀਆਂ ਕਿੱਡੀਆਂ ਸੜਕਾਂ ਨੇ, ਕੋਈ ਇਸ ਤਰ੍ਹਾਂ ਆਵਾਜ਼ ਨਹੀਂ ਆਉਂਦੀ ਹੁੰਦੀ, ਪਰ ਇੱਥੇ ਸੈਂਕੜੇ ਕਿਲੋਮੀਟਰ ਤੱਕ ਇਹ ਆਵਾਜ਼ ਇੱਕ ਦੂਜੇ ਨਾਲ ਟਕਰਾ ਕੇ ਜਿਵੇਂ ਦਰਿਆ ਵਗਦਾ ਹੁੰਦਾ ਨਾ, ਇਹ ਗੱਡੀਆਂ ਦਾ ਦਰਿਆ ਏ। ਦੇਖ ਲਓ, ਦੇਖ ਲਓ, ਇਹ ਗੱਡੀਆਂ ਦਾ ਦਰਿਆ ਸਵੇਰੇ ਸਾਢੇ ਛੇ ਵਜੇ ਮਾਰੋ ਮਾਰ ਚੱਲ ਰਿਹਾ। ਛੇ ਛੇ ਲਾਈਨੀਆਂ ਸੜਕਾਂ ਨੇ। ਦੇਖੋ ਜਾਂਦੀਆਂ ਨੇ ਬੱਗਦੇ ਗਦਾਰ ਕੰਨ ਕਰਦੀਆਂ ਹੈਂ। ਦੇਖੋ ਆਵਾਜ਼ ਆਉਂਦੀ ਹੈ ਨਾ, ਜਿਵੇਂ ਦਰਿਆ ਬਹੁਤ ਠਾਠਾਂ ਮਾਰਦਾ ਕਿਸੇ ਉੱਚੀ ਜਗ੍ਹਾ ਤੋਂ ਗਿਰ ਰਿਹਾ ਹੁੰਦਾ।
ਮੋਹਰਾਣੇ ਵਾਲੀ ਨਹਿਰ ਚੋਂ ਇਹੀ ਜਿਹੀ ਆਵਾਜ਼ ਆਉਂਦੀ ਹੁੰਦੀ ਸੀ ਜਾਂ ਛੋਟੇ ਹੁੰਦੇ ਉੱਥੇ ਅੰਗਰੇਜ਼ਾਂ ਵੇਲੇ ਵਾਲੀ ਝਾਲ ਸੀ। ਆਹ ਦੇਖੋ, ਛਾਂ ਛਾਂ ਛਾਂ। ਇਹ ਵਿਕਸਿਤ ਮੁਲਕ ਨੇ ਤਾਂ ਇੱਥੋਂ ਆਵਾਜ਼ਾਂ ਆਉਂਦੀਆਂ ਨੇ। ਇਹ ਆਵਾਜ਼ਾਂ ਨਹੀਂ ਹੈ ਨਾ ਮੁਲਕਾਂ ਨੂੰ ਇੱਕ ਵਾਰੀ ਆਪਣੇ ਆਪ 'ਚ ਸਮੋ ਲੈਣਾ ਅਤੇ ਆਪਾਂ ਏਸ਼ੀਆ ਵਾਲੇ ਉਦੋਂ ਬਾਅਦ 'ਚ ਦੇਖਾਂਗੇ ਵੀ ਤਰੱਕੀ ਆਪਣੀ ਹੁੰਦੀ ਹੈ ਜਾਂ ਨਹੀਂ। ਵੈਸੇ ਹੋਣ ਲੱਗ ਗਈ ਤਰੱਕੀ। ਦੇਖੋ ਦੇਖੋ ਕਿੰਨੀ ਵੱਧ ਗਈ ਆਵਾਜ਼। ਪਤਾ ਨਹੀਂ ਯਾਰ ਇੰਨੀ ਗੱਡੀ ਦੀ ਆਵਾਜ਼, ਇਹ ਕੋਈ ਧਰਤੀ ਦਾ ਚੱਕਰ ਹੈ ਵੀ ਜਿਹੜੀ ਆਸਟ੍ਰੇਲੀਆ ਦੀ ਧਰਤੀ ਹੈ ਉਹ ਇਹੀ ਜਿਹੀ ਹੈ ਵੀ ਆਵਾਜ਼। ਪਰ ਗੱਡੀ ਉਹ ਬਹੁਤ ਹੈ ਯਾਰ। ਠੀਕ ਹੈ ਜੀ, ਆਸਟ੍ਰੇਲੀਆ ਦੇ ਆਖਰੀ ਕਾਂਗਰੂ ਦਿਖਾਤੇ ਤੁਹਾਨੂੰ ਮੈਂ, ਜਿਹੜੇ ਇੱਥੇ ਮੈਲਬੌਰਨ ਦੇ ਆਖਰੀ ਨੇ। ਅੱਗੇ ਜਾ ਕੇ ਤਾਂ ਹੋਰ ਬਥੇਰੇ ਹੋਣਗੇ, ਕਿਉਂਕਿ ਸਾਰਾ ਆਸਟ੍ਰੇਲੀਆ ਖੁੱਲ੍ ਅੰਦਰੋਂ ਪਲੇਟ ਵਾਂਗੂ ਖਾਲੀ ਪਿਆ। ਕਿਨਾਰਿਆਂ ਕਿਨਾਰਿਆਂ 'ਤੇ ਇਹਦੇ ਦਸ ਕੁ ਉਹ ਨੇ ਤਿੰਨ ਤਿੰਨ ਸੌ ਚਾਰ ਚਾਰ ਸੌ ਕਿਲੋਮੀਟਰ ਲੰਬੇ ਸ਼ਹਿਰ, ਦਸ ਕੁ ਨੇ ਬਸ। ਵਾਹ ਓਏ ਅੰਗਰੇਜ਼ੋ, ਤੁਹਾਡਾ ਵਸਾਇਆ ਹੋਇਆ ਆਸਟ੍ਰੇਲੀਆ, ਲੱਭਿਆ ਵਿਆ, ਕੁਦਰਤ ਦਾ ਦੋਹਨ ਕੀਤਾ ਹੋਇਆ।